ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। Punjab State Power Corporation Limited ਦੇ ਇੰਜੀਨੀਅਰ ਆਪਣੀ ਮੈਨੇਜਮੈਂਟ ਦੇ ਨਾਲ ਆਰ-ਪਾਰ ਦੀ ਲੜਾਈ ਦੇ ਉੱਤੇ ਉਤਾਰੂ ਹੋ ਗਏ ਹਨ। ਇਹ ਮਸਲਾ ਹੱਲ ਹੋਣ ਦੀ ਥਾਂ ਤੇ ਲਗਾਤਾਰ ਟਕਰਾਅ ਦੇ ਵੱਲ ਹੀ ਵਧ ਰਿਹਾ ਹੈ। ਮੰਗਲਵਾਰ ਨੂੰ PSPCL ਦੇ ਹੈੱਡ ਆਫਿਸ patiala ਵਿਖੇ ਇਹਨਾਂ ਇੰਜੀਨੀਅਰਾਂ ਵੱਲੋਂ ਇੱਕ ਬੇਮਿਸਾਲ ਵਿਰੋਧ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਚਲਦਿਆਂ ਇੱਕ ਚੀਫ ਇੰਜੀਨੀਅਰ ਨੂੰ ਜਾਰੀ ਕੀਤਾ ਗਿਆ ਕਾਰਨ ਦੱਸੋ ਨੋਟਿਸ ਵਾਪਸ ਲੈ ਲਿਆ ਗਿਆ। ਇਹ ਵਿਰੋਧ ਜਿਸ ਕਾਰਨ ਦੱਸੋ ਨੋਟਿਸ ਦੇ ਖਿਲਾਫ ਹੋ ਰਿਹਾ ਸੀ, ਉਹ ਨੋਟਿਸ ਚੀਫ ਇੰਜੀਨੀਅਰ ਹਰਮੋਹਨ ਕੌਰ ਨੂੰ ਜਾਰੀ ਕੀਤਾ ਗਿਆ ਸੀ, ਜੋ ਕਿ Aggregate Revenue Requirement and Tariff Regulation ARR and TR ਦੇ ਪਦ ਤੇ ਤੈਨਾਤ ਨੇ, ਜਿਸ ਖਿਲਾਫ ਪੰਜਾਬ ਸਟੇਟ ਇਲੈਕਟ੍ਰਿਸਿਟੀ ਬੋਰਡ ਦੇ ਇੰਜੀਨੀਅਰ ਐਸੋਸੀਏਸ਼ਨ PSEBEA ਦੇ ਮੈਂਬਰਾਂ ਨੇ ਡਾਇਰੈਕਟਰ ਫਾਈਨੈਂਸ SK ਬੈਰੀ ਦੇ ਦਫ਼ਤਰ ਦੇ ਵਿੱਚ ਧਰਨਾ ਦਿੱਤਾ ਗਿਆ ਸੀ। ਇਸ ਧਰਨੇ ਦੇ ਦੌਰਾਨ ਪ੍ਰਦਰਸ਼ਨਕਾਰੀ ਦਫ਼ਤਰ ਦੇ ਵਿੱਚ ਭੁੰਜੇ ਫਰਸ਼ ਤੇ ਬੈਠੇ ਸੀ ਤੇ ਡਾਇਰੈਕਟਰ ਸਾਹਿਬ ਕੁਰਸੀ ਤੇ ਬੈਠੇ ਆਪਣਾ ਕੰਮ ਕਰਦੇ ਦੇਖੇ ਗਏ। PSEB ਦੇ ਇੰਜੀਨੀਅਰ ਐਸੋਸੀਏਸ਼ਨ ਦੇ ਜਨਰਲ ਸਕੱਤਰ ਅਜੇਪਾਲ ਸਿੰਘ ਅਟਵਾਲ ਕਹਿੰਦੇ ਹਨ ਕਿ ਅਜਿਹਾ ਅੱਜ ਤੱਕ PSPCL ਦੇ ਇਤਿਹਾਸ ਵਿੱਚ ਪਹਿਲਾਂ ਕਦੇ ਨਹੀਂ ਹੋਇਆ ਹੈ ਕਿ ਸਾਨੂੰ ਡਾਇਰੈਕਟਰ ਦੇ ਦਫ਼ਤਰ ਦੇ ਅੰਦਰ ਧਰਨਾ ਲਾਉਣਾ ਪਿਆ ਹੋਵੇ। ਲੱਗਦਾ ਹੈ ਸਾਡੇ ਸਿਆਸੀ ਆਗੂਆਂ ਦੀ ਦੇਖੋ ਦੇਖੀ ਹੁਣ ਅਫਸਰਾਂ ਦੇ ਵਿੱਚ ਵੀ ਇਹੀ ਹੋੜ ਲੱਗੀ ਹੋਈ ਹੈ ਕਿ ਜੋ ਇਤਿਹਾਸ ਵਿੱਚ ਅੱਜ ਤੱਕ ਨਹੀਂ ਹੋਇਆ, ਉਹੀ ਕਰਨਾ ਹੈ। ਸਿਆਸੀ ਪਾਰਟੀਆਂ ਤਾਂ ਨਾਅਰਾ ਦਿੰਦੀਆਂ ਨੇ, ਜੋ 70 ਸਾਲ 'ਚ ਨਹੀਂ ਹੋਇਆ, ਅਸੀਂ ਕਰਕੇ ਦਿਖਾਇਆ, ਤੇ ਸਾਡੇ ਅਫਸਰ, ਸਾਡੇ ਜਿਹੜੇ ਸਰਕਾਰੀ ਮਹਿਕਮਿਆਂ ਦੇ ਇੰਚਾਰਜ ਨੇ, ਉਹ ਜਥੇਬੰਦੀਆਂ ਇਹ ਨਾਅਰਾ ਦਿੰਦੀਆਂ ਨੇ ਕਿ ਜਿਹੜਾ ਵਿਰੋਧ ਪ੍ਰਦਰਸ਼ਨ ਅੱਜ ਤੱਕ ਨਹੀਂ ਹੋਇਆ, ਉਹ ਕਰਕੇ ਦਿਖਾ ਰਹੇ ਹਨ। ਖੈਰ, ਮੰਗਲਵਾਰ ਦੇਰ ਸ਼ਾਮ ਨੂੰ ਡਿਪਟੀ ਸੈਕਟਰੀ ਟੈਕਨੀਕਲ ਨੇ ਇੱਕ ਆਦੇਸ਼ ਜਾਰੀ ਕੀਤਾ, ਜਿਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਨੋਟਿਸ ਜੋ ਹਰਮੋਹਨ ਕੌਰ ਨੂੰ 13 ਨਵੰਬਰ ਨੂੰ ਜਾਰੀ ਕੀਤਾ ਗਿਆ ਸੀ, ਉਹ ਵਾਪਸ ਲੈ ਲਿਆ ਗਿਆ ਹੈ। ਜੋ ਨੋਟਿਸ ਹਰਮੋਹਨ ਕੌਰ ਨੂੰ ਜਾਰੀ ਹੋਇਆ ਸੀ, ਉਹ PSPCL ਦੇ ਚੇਅਰਮੈਨ ਕਮ ਮੈਨੇਜਿੰਗ ਡਾਇਰੈਕਟਰ, ਜੋ CMD ਹੁੰਦੇ ਨੇ, ਉਹਨਾਂ ਦੀਆਂ ਹਦਾਇਤਾਂ ਤੇ ਜਾਰੀ ਕੀਤਾ ਸੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਹੀ ਜਾਰੀ ਹੋਇਆ ਸੀ। ਹੁਣ ਮਾਮਲਾ ਕੀ ਸੀ, ਨੋਟਿਸ ਕਿਉਂ ਦਿੱਤਾ ਗਿਆ ਸੀ, ਉਸ ਨੋਟਿਸ ਦੇ ਵਿੱਚ ਹਰਮੋਹਨ ਕੌਰ ਤੇ ਕੀ ਦੋਸ਼ ਲਾਏ ਗਏ ਸੀ, ਇਹਨਾਂ ਸਾਰੀਆਂ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ।
ਜੋ ਕਾਰਨ ਦੱਸੋ ਨੋਟਿਸ ਜਾਰੀ ਹੋਇਆ ਸੀ, ਉਸ ਦੇ ਵਿੱਚ ਹਰਮੋਹਨ ਕੌਰ ਤੇ ਮਿਸਕੰਡਕਟ ਯਾਨੀ ਦੁਰਵਿਹਾਰ ਦੇ ਦੋਸ਼ ਸੀ। ਸੁਪਰੀਮ ਕੋਰਟ ਦੇ ਵਿੱਚ ਇੱਕ ਬੜੀ ਹੀ ਅਹਿਮ ਸੁਣਵਾਈ ਹੋਣੀ ਸੀ। ਟੈਰਿਫ ਦੇ ਸੰਬੰਧੀ ਇੱਕ ਪਟੀਸ਼ਨ ਤਿਆਰ ਕਰਨ ਦਾ ਇੱਕ ਨਾਜ਼ੁਕ ਪੜਾਅ ਤੇ ਮਾਮਲਾ ਪਹੁੰਚਿਆ ਹੋਇਆ ਸੀ। ਜ਼ਰੂਰੀ ਵਿਚਾਰ ਵਟਾਂਦਰਾ ਕਰਨ ਦੀ ਲੋੜ ਸੀ ਤੇ ਇਸ ਸਮੇਂ ਹਰਮੋਹਨ ਕੌਰ ਅਰਨਡ ਲੀਵ ਦੀ ਛੁੱਟੀ ਖਾਰਜ ਕੀਤੇ ਜਾਣ ਦੇ ਬਾਵਜੂਦ ਉਹ ਚਲੇ ਗਏ, ਛੁੱਟੀ ਤੇ ਚਲੇ ਗਏ। ਹੁਣ ਅਟਵਾਲ ਸਾਹਿਬ ਤਾਂ ਕਹਿੰਦੇ ਹਨ ਕਿ ਧਰਨੇ ਦੇ ਬਾਅਦ ਬੈਰੀ ਨੇ ਆਸ਼ਵਾਸਨ ਦਿੱਤਾ ਸੀ ਕਿ ਸ਼ੋ ਕਾਜ਼ ਨੋਟਿਸ ਵਾਪਸ ਲੈ ਲਿਆ ਜਾਵੇਗਾ। ਉਹਨੇ ਕਿਹਾ ਸੀ ਕਿ ਜਿਹੜੇ ਹੋਲ ਟਾਈਮ ਡਾਇਰੈਕਟਰ ਨੇ, WTD ਉਹਨਾਂ ਨੂੰ ਕਹਿੰਦੇ ਨੇ, ਉਹੀ ਇਸ ਮਾਮਲੇ ਦੇ ਵਿੱਚ ਫੈਸਲਾ ਲੈਣਗੇ। ਔਰ ਸਾਡੀ ਮੰਗ ਵੀ ਇਹੀ ਸੀ, ਕਿਉਂਕਿ ਚੀਫ ਇੰਜੀਨੀਅਰ ਦੇ ਅਹੁਦੇ ਤੇ ਜੇ ਕੋਈ ਬੰਦਾ ਤੈਨਾਤ ਹੁੰਦਾ ਹੈ, ਇਸ ਰੈਂਕ ਦਾ ਜੇ ਕੋਈ ਅਫਸਰ ਹੁੰਦਾ ਹੈ, ਉਸ ਦੇ ਖਿਲਾਫ ਕੋਈ ਵੀ ਕਾਰਵਾਈ ਕਰਨੀ ਹੋਵੇ, ਉਹ ਹੋਲ ਟਾਈਮ ਡਾਇਰੈਕਟਰ ਹੀ ਕਰ ਸਕਦਾ ਹੈ। ਇਸੇ ਕਰਕੇ ਇਹ ਰੌਲਾ ਪਿਆ ਸੀ। ਲੇਕਿਨ ਜਿਹੜਾ PSPCL ਹੈ, ਉਹ ਇਹ ਕਹਿ ਰਿਹਾ ਹੈ, ਉਹਨਾਂ ਦੇ ਅਨੁਸਾਰ ਹਰਮੋਹਨ ਕੌਰ ਨੇ ਪਹਿਲਾਂ 4 ਨਵੰਬਰ ਨੂੰ ਅੱਧੇ ਦਿਨ ਦੀ ਛੁੱਟੀ ਲਈ, ਇਹ ਕਹਿ ਕੇ ਕਿ ਮੈਂ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣਾ ਹੈ। ਫਿਰ ਉਸੇ ਹੀ ਦਿਨ ਉਸਨੇ ਇੱਕ ਹੋਰ ਅਰਜ਼ੀ ਦੇ ਦਿੱਤੀ, ਜਿਸ ਦੇ ਵਿੱਚ 6 ਨਵੰਬਰ ਤੋਂ ਲੈ ਕੇ 21 ਨਵੰਬਰ ਤੱਕ ਦੀ ਅਰਨਡ ਲੀਵ ਦੀ ਅਰਜ਼ੀ ਸੀ। ਇਹ ਛੁੱਟੀ ਲੈਣ ਮੰਗੀ ਗਈ ਸੀ। ਕਾਰਨ ਦਿੱਤਾ ਗਿਆ ਸੀ ਕਿ ਮੇਰੇ ਘਰ ਦੇ ਵਿੱਚ ਮੈਨੂੰ ਕੋਈ ਜ਼ਰੂਰੀ ਕੰਮ ਹੈ, ਘਰੇਲੂ ਕਾਰਨ ਦੱਸੇ ਗਏ ਸੀ। ਲੇਕਿਨ ਕਿਉਂਕਿ ਮਹਿਕਮੇ ਦੇ ਵਿੱਚ ਕੰਮਕਾਜ ਬਹੁਤ ਜ਼ਰੂਰੀ ਸੀ, ਕੰਮਕਾਜ ਦਾ ਜ਼ੋਰ ਬਹੁਤ ਸੀ, ਇਸ ਕਰਕੇ ਇਹ ਅਰਜ਼ੀ ਮਨ੍ਹਾ ਕਰ ਦਿੱਤੀ ਗਈ, ਛੁੱਟੀ ਉਹਨਾਂ ਨੂੰ ਡਿਨਾਈ ਕਰ ਦਿੱਤੀ ਗਈ, ਛੁੱਟੀ ਨਹੀਂ ਮਿਲੀ। ਜਦੋਂ ਛੁੱਟੀ ਨਹੀਂ ਮਿਲੀ ਤਾਂ ਹਰਮੋਹਨ ਕੌਰ ਨੇ 6 ਨਵੰਬਰ ਨੂੰ ਹੀ ਇੱਕ ਹੋਰ ਨਵੀਂ ਅਰਜ਼ੀ ਦਿੱਤੀ, ਜਾਂ ਇਹ ਕਹਿ ਲਓ ਆਪਣੀ ਪੁਰਾਣੀ ਅਰਜ਼ੀ ਦੇ ਵਿੱਚ ਸੁਧਾਰ ਕੀਤਾ ਗਿਆ, ਬਦਲਾਅ ਕੀਤੇ ਗਏ। ਤਰੀਕਾਂ ਜਿਹੜੀਆਂ ਸੀ ਉਹ ਤਾਂ ਉਹੀ ਰੱਖੀਆਂ ਗਈਆਂ, 6 ਨਵੰਬਰ ਤੋਂ 21 ਨਵੰਬਰ ਤੱਕ ਹੀ ਛੁੱਟੀ ਮੰਗੀ ਗਈ, ਪਰ ਜਿਹੜਾ ਕਾਰਨ ਦਿੱਤਾ ਸੀ ਉਹ ਕਾਰਨ ਬਦਲ ਦਿੱਤਾ ਗਿਆ। ਹੁਣ ਕਾਰਨ ਘਰੇਲੂ ਕੰਮਕਾਜ ਦੀ ਬਜਾਏ ਉਹਨਾਂ ਨੇ ਦਿੱਤਾ ਕਿ ਮੈਡੀਕਲ ਗਰਾਊਂਡਸ ਤੇ ਮੈਨੂੰ ਛੁੱਟੀ ਚਾਹੀਦੀ ਹੈ, ਮੈਂ ਬਿਮਾਰ ਹਾਂ, ਮੈਨੂੰ ਇਲਾਜ ਦੇ ਲਈ ਇਹ ਛੁੱਟੀ ਚਾਹੀਦੀ ਹੈ। ਪਰ ਬਿਮਾਰੀ ਦਾ ਸਬੂਤ ਦੇ ਤੌਰ ਤੇ ਉਹਨਾਂ ਦੇ ਵੱਲੋਂ ਕੋਈ ਵੀ ਸਪੋਰਟਿੰਗ ਡਾਕੂਮੈਂਟ ਨੱਥੀ ਨਹੀਂ ਕੀਤਾ ਗਿਆ। ਜਿਹੜੇ ਦਸਤਾਵੇਜ਼ ਨਾਲ ਲਾਉਣੇ ਹੁੰਦੇ ਨੇ, ਮੈਡੀਕਲ ਸਰਟੀਫਿਕੇਟ ਲਾਉਣਾ ਹੁੰਦਾ ਹੈ ਜਾਂ ਡਾਕਟਰ ਦੀ ਕੋਈ ਪਰਚੀ, ਕੋਈ ਡਾਕਟਰ ਵੱਲੋਂ ਐਡਵਾਈਸ ਜਾਰੀ ਕੀਤਾ ਗਿਆ ਹੋਵੇ, ਉਹ ਨਾਲ ਨੱਥੀ ਨਹੀਂ ਕੀਤਾ ਗਿਆ। ਸਿਰਫ ਅਰਜ਼ੀ ਦੇ ਵਿੱਚ ਇਹ ਲਿਖ ਦਿੱਤਾ ਗਿਆ ਕਿ ਮੈਨੂੰ ਮੈਡੀਕਲ ਗਰਾਊਂਡ ਤੇ ਛੁੱਟੀ ਚਾਹੀਦੀ ਹੈ। ਔਰ ਇਸ ਤੋਂ ਬਾਅਦ ਉਹ ਬਿਨਾਂ ਇਸ ਛੁੱਟੀ ਦੀ ਮਨਜ਼ੂਰੀ ਦੀ ਉਡੀਕ ਕੀਤੇ ਕਿ ਮੇਰੀ ਛੁੱਟੀ ਮਨਜ਼ੂਰ ਹੁੰਦੀ ਵੀ ਹੈ ਜਾਂ ਨਹੀਂ ਹੁੰਦੀ, ਉਹ ਆਪਣੇ ਘਰ ਚਲੇ ਗਏ, ਉਹ ਛੁੱਟੀ ਤੇ ਚਲੇ ਗਏ, ਉਹ ਵਾਪਸ ਦਫ਼ਤਰ ਨਹੀਂ ਆਏ।
ਹੁਣ ਇੱਥੇ ਇਹ ਦੱਸਣਾ ਵੀ ਜ਼ਰੂਰੀ ਹੈ ਕਿ 6 ਨਵੰਬਰ ਨੂੰ ਹੀ ਸੁਪਰੀਮ ਕੋਰਟ ਦੇ ਵਿੱਚ ਉਹ ਅਹਿਮ ਸੁਣਵਾਈ ਹੋਣੀ ਸੀ। ਜਿਹੜੀ ਤਰੀਕ ਸੁਪਰੀਮ ਕੋਰਟ 'ਚ ਪਈ ਹੋਈ ਸੀ, ਉਹ ਵੀ 6 ਨਵੰਬਰ ਹੀ ਸੀ ਤੇ ਉਸ ਤੋਂ ਪਹਿਲਾਂ, ਇੱਕ ਦਿਨ ਪਹਿਲਾਂ 5 ਨਵੰਬਰ ਨੂੰ ਇੱਕ ਸੀਨੀਅਰ ਵਕੀਲ ਦੇ ਨਾਲ ਮੀਟਿੰਗ ਹੋਣੀ ਸੀ, ਜਿਸ ਮੀਟਿੰਗ ਦੇ ਵਿੱਚ ਸਰਕਾਰ ਦੀ ਰਣਨੀਤੀ ਤਿਆਰ ਕੀਤੀ ਜਾਣੀ ਸੀ ਕਿ ਕੱਲ੍ਹ ਨੂੰ ਅਦਾਲਤ ਦੇ ਵਿੱਚ ਕੀ ਰੁਖ ਲੈਣਾ ਹੈ, ਕੀ ਬੋਲਣਾ ਹੈ ਜਾਂ ਕਿਹੜੇ ਦਸਤਾਵੇਜ਼ ਪੇਸ਼ ਕਰਨੇ ਨੇ। ਉਸ ਮੀਟਿੰਗ ਦੇ ਵਿੱਚ ਵੀ ਹਰਮੋਹਨ ਕੌਰ ਸ਼ਾਮਿਲ ਨਹੀਂ ਹੋਏ, ਉਹਨਾਂ ਵੱਲੋਂ ਮੀਟਿੰਗ ਅਟੈਂਡ ਨਹੀਂ ਕੀਤੀ ਗਈ ਤੇ ਅਗਲੇ ਦਿਨ ਉਹ ਛੁੱਟੀ ਤੇ ਬਿਨਾਂ ਮਨਜ਼ੂਰੀ ਦੇ ਉਡੀਕ ਕੀਤਿਆਂ ਚਲੇ ਗਏ। ਹੁਣ ਜੋ ਕਾਰਨ ਦੱਸੋ ਨੋਟਿਸ ਜਾਰੀ ਹੋਇਆ ਸੀ, ਉਸ ਦੇ ਵਿੱਚ ਹਰਮੋਹਨ ਕੌਰ ਨੂੰ 7 ਦਿਨ ਦਾ ਸਮਾਂ ਦਿੱਤਾ ਗਿਆ ਸੀ ਕਿ ਉਹ ਆਪਣਾ ਜਵਾਬ ਦਾਖਲ ਕਰਨ, ਜਿਹੜੇ ਇਹ ਦੋਸ਼ ਲਾਏ ਗਏ ਨੇ ਇਹਨਾਂ ਦੋਸ਼ਾਂ ਦਾ ਜਵਾਬ ਦੇਣ। ਪਰ ਜੋ ਇੰਜੀਨੀਅਰ ਐਸੋਸੀਏਸ਼ਨ ਦੇ ਜਨਰਲ ਸਕੱਤਰ ਨੇ ਅਟਵਾਲ ਸਾਹਿਬ, ਅਟਵਾਲ ਹੋਰੀ ਕਹਿੰਦੇ ਕਿ ਹੁਣ ਗੱਲ ਬਹੁਤ ਵੱਧ ਗਈ ਹੈ, ਇਹ ਇਸੇ ਮਹੀਨੇ ਵਿੱਚ ਇੰਜੀਨੀਅਰਾਂ ਖਿਲਾਫ ਇੱਕ ਤੀਜਾ ਵੱਡਾ ਐਕਸ਼ਨ ਲਿਆ ਗਿਆ ਹੈ, ਹੁਣ ਅਸੀਂ ਚੁੱਪ ਨਹੀਂ ਬੈਠਾਂਗੇ, ਹੁਣ ਲੜਾਈ ਆਰ ਪਾਰ ਦੀ ਹੋਏਗੀ। ਤਾਕਤ ਦਿਖਾਉਣ ਦਾ ਵੇਲਾ ਸੀ, ਸੋ ਤਾਕਤ ਦਿਖਾਈ ਗਈ। ਸੱਦਾ ਦੇਣ ਦੇ ਅੱਧੇ ਘੰਟੇ ਦੇ ਅੰਦਰ ਅੰਦਰ ਹੀ 200 ਤੋਂ ਵੱਧ ਇੰਜੀਨੀਅਰ ਬਿਜਲੀ ਬੋਰਡ ਦੇ ਮੁੱਖ ਦਫ਼ਤਰ ਦੇ ਵਿੱਚ ਇਕੱਠੇ ਹੋ ਗਏ, ਜਿੱਥੇ ਉਹਨਾਂ ਤੋਂ ਧਰਨਾ ਮਾਰਿਆ ਗਿਆ, ਜੋ ਤੁਹਾਨੂੰ ਅਸੀਂ ਪਹਿਲਾਂ ਜ਼ਿਕਰ ਕੀਤਾ। ਇਸ ਤੋਂ ਪਹਿਲਾਂ 2 ਨਵੰਬਰ ਨੂੰ ਚੀਫ ਇੰਜੀਨੀਅਰ ਹਰੀਸ਼ ਕੁਮਾਰ ਨੂੰ ਸਸਪੈਂਡ ਕੀਤਾ ਗਿਆ ਸੀ। ਸਰਕਾਰ ਨੂੰ ਕਈ ਕਰੋੜ ਰੁਪਏ ਦਾ ਘਾਟਾ ਪਾਇਆ ਗਿਆ ਹੈ, ਉਸ ਲਈ ਹਰੀਸ਼ ਕੁਮਾਰ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਸੀ। ਜਿਹੜੀ ਬਿਜਲੀ ਬਣਾਈ ਜਾਂਦੀ ਹੈ ਸਰਕਾਰੀ ਤਾਪ ਘਰਾਂ 'ਚ, ਉਹ ਪ੍ਰਾਈਵੇਟ ਬਿਜਲੀ ਤਾਪ ਘਰਾਂ ਦੇ ਵਿੱਚੋਂ ਜਿਹੜੀ ਬਿਜਲੀ ਬਣਾਈ ਜਾਂਦੀ ਹੈ ਉਸ ਨਾਲੋਂ ਮਹਿੰਗੀ ਪੈਂਦੀ ਹੈ। ਇਸ ਕਰਕੇ ਸਰਕਾਰ ਨੂੰ ਕਰੋੜਾਂ ਰੁਪਏ ਦਾ ਘਾਟਾ ਹੁੰਦਾ ਹੈ। ਫਿਰ 4 ਨਵੰਬਰ ਨੂੰ ਹਰਜੀਤ ਸਿੰਘ, ਜੋ ਕਿ ਡਾਇਰੈਕਟਰ ਜਨਰੇਸ਼ਨ ਸੀਗੇ, ਜੋ ਬਿਜਲੀ ਪੈਦਾ ਕਰਨ ਦਾ ਮਹਿਕਮਾ ਹੈ ਉਸ ਦੇ ਇੰਚਾਰਜ ਸੀ, ਡਾਇਰੈਕਟਰ ਸੀ, ਉਹਨਾਂ ਦੀਆਂ ਤਾਂ ਸੇਵਾਵਾਂ ਹੀ ਖਤਮ ਕਰ ਦਿੱਤੀਆਂ ਗਈਆਂ ਸੀ ਤੇ ਮਾਮਲਾ ਇਹੀ ਸੀ ਕਿ ਸਰਕਾਰ ਨੂੰ ਕਰੋੜਾਂ ਰੁਪਏ ਦਾ ਘਾਟਾ ਪੈ ਰਿਹਾ ਹੈ, ਸਰਕਾਰ ਦੀ ਆਪਣੀ ਕੋਲੇ ਦੀ ਖਦਾਨ ਹੈ, ਉਸ ਤੋਂ ਬਾਅਦ ਵੀ ਜਿਹੜੀ ਬਿਜਲੀ ਬਣਾਈ ਜਾਂਦੀ ਹੈ ਬਿਜਲੀ ਮਹਿੰਗੀ ਬਣਦੀ ਹੈ, ਪ੍ਰਾਈਵੇਟ ਪਲਾਂਟਾਂ ਦੇ ਵਿੱਚ ਬਿਜਲੀ ਸਸਤੀ ਬਣਦੀ ਹੈ। ਇਸ ਦਾ ਜ਼ਿੰਮੇਵਾਰ ਇਹਨਾਂ ਦੋਨਾਂ ਨੂੰ ਠਹਿਰਾਇਆ ਗਿਆ ਸੀ ਤੇ ਸਰਕਾਰ ਵੱਲੋਂ ਐਕਸ਼ਨ ਲਿਆ ਗਿਆ ਸੀ। 30 ਅਕਤੂਬਰ ਨੂੰ ਹੀ ਡਾਕਟਰ ਬਸੰਤ ਗਰਗ ਨੇ PSPCL ਦੇ ਚੇਅਰਮੈਨ ਕਮ ਮੈਨੇਜਿੰਗ ਡਾਇਰੈਕਟਰ ਦਾ ਚਾਰਜ ਲਿਆ ਸੀ, ਉਹਨਾਂ ਨੇ ਅਹੁਦਾ ਸੰਭਾਲਿਆ ਸੀ ਤੇ ਉਸੇ ਦਿਨ ਤੋਂ ਹੀ ਇਹ ਟਕਰਾਅ ਸ਼ੁਰੂ ਹੋ ਗਿਆ ਹੈ। ਇੰਜੀਨੀਅਰ ਐਸੋਸੀਏਸ਼ਨ ਉਸੇ ਦਿਨ ਤੋਂ ਹੀ ਵਿਰੋਧ ਕਰਨ ਲੱਗੇ ਸੀ। ਇਸ ਨਿਯੁਕਤੀ ਦਾ ਵੀ ਵਿਰੋਧ ਕੀਤਾ ਗਿਆ ਕਿ ਕਿਸੇ ਟੈਕਨੋਕਰੇਟ ਨੂੰ ਲਿਆਉਣਾ ਚਾਹੀਦਾ ਹੈ, ਪ੍ਰੋਫੈਸ਼ਨਲ ਨੂੰ ਲਿਆਉਣਾ ਚਾਹੀਦਾ ਹੈ, IAS ਅਧਿਕਾਰੀ ਨੂੰ ਇਸ ਮਹਿਕਮੇ ਦਾ ਚਾਰਜ ਨਹੀਂ ਦੇਣਾ ਚਾਹੀਦਾ ਹੈ।
ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਕੋਈ ਜਵਾਬ ਨਹੀਂ ਆਇਆ। ਲੇਕਿਨ ਬਿਜਲੀ ਮੰਤਰੀ ਸੰਜੀਵ ਅਰੋੜਾ ਜੀ ਕਹਿੰਦੇ ਨੇ ਕਿ ਕੋਈ ਵੀ ਅਜਿਹਾ ਮਸਲਾ ਨਹੀਂ ਹੈ, ਮੁਲਾਜ਼ਮ ਤੇ ਮੈਨੇਜਮੈਂਟ ਦੇ ਵਿਚਾਲੇ ਕੋਈ ਵੀ ਲੜਾਈ ਨਹੀਂ ਹੈ PSPCL ਦੇ ਵਿੱਚ, ਸਭ ਕੁਝ ਠੀਕ ਠਾਕ ਹੈ। ਸਾਨੂੰ ਪਿਛਲੇ ਸਮੇਂ ਦੇ ਦੌਰਾਨ ਕੁਝ ਸਖਤ ਫੈਸਲੇ ਲੈਣੇ ਪਏ ਨੇ, ਪਰ ਜਿਹੜੇ ਕਰਮਚਾਰੀ ਨੇ, ਮੁਲਾਜ਼ਮ ਨੇ, ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਹੈ ਕਿ ਫੈਸਲੇ ਜ਼ਰੂਰੀ ਸਨ, ਸੰਸਥਾ ਦੀ ਬਿਹਤਰੀ ਦੇ ਲਈ ਹੀ ਇਹ ਫੈਸਲੇ ਲਏ ਗਏ ਹਨ। ਲੇਕਿਨ ਇਸ ਤੋਂ ਪਹਿਲਾਂ ਅਰੋੜਾ ਨੇ ਇੱਕ ਵਾਰ ਇਹ ਕਿਹਾ ਸੀ ਕਿ ਜਿਹੜੀ ਪੰਜਾਬ ਸਰਕਾਰ ਹੈ ਉਹ PSPCL ਦੀ 100% ਹਿੱਸੇਦਾਰ ਹੈ, ਸ਼ੇਅਰ ਹੋਲਡਰ ਹੈ ਤੇ ਜੋ ਵੀ ਫੈਸਲੇ ਪੰਜਾਬ ਸਰਕਾਰ ਵੱਲੋਂ ਲਏ ਜਾ ਰਹੇ ਨੇ ਉਹ ਲੋਕਾਂ ਦੇ ਹਿੱਤ ਵਿੱਚ ਹੀ ਲਏ ਗਏ ਨੇ। ਕਾਰਪੋਰੇਸ਼ਨ ਨੂੰ ਲੋਕਾਂ ਦੇ ਹਿੱਤ ਵਿੱਚ ਹੀ ਫੈਸਲੇ ਲੈਣੇ ਚਾਹੀਦੇ ਹਨ। PSPSL ਲੋਕਾਂ ਅਤੇ ਸਰਕਾਰ ਦੋਹਾਂ ਦੇ ਪ੍ਰਤੀ ਹੀ ਜ਼ਿੰਮੇਵਾਰ ਹੈ, ਜਵਾਬਦੇਹ ਹੈ, ਇਹ ਮੰਤਰੀ ਸਾਹਿਬ ਨੇ ਕਿਹਾ ਸੀ। ਹੁਣ 21 ਨਵੰਬਰ ਨੂੰ ਚੰਡੀਗੜ੍ਹ ਵਿਖੇ ਹੀ ਬੋਰਡ ਆਫ ਡਾਇਰੈਕਟਰ ਦੀ ਇੱਕ ਮੀਟਿੰਗ ਰੱਖੀ ਗਈ ਹੈ, ਜਿੱਥੇ ਇਹ ਸਾਰੇ ਫੈਸਲੇ ਵਿਚਾਰੇ ਜਾਣਗੇ, ਉਹਨਾਂ ਦੇ ਉੱਤੇ ਵਿਚਾਰ ਵਿਮਰਸ਼ ਹੋਊਗਾ। ਪਿਛਲੇ ਜਿਹੜੇ ਫੈਸਲੇ ਲਏ ਗਏ ਨੇ ਸੇਵਾਵਾਂ ਖਤਮ ਕਰਨ ਦਾ ਤੇ ਸਸਪੈਂਡ ਕਰਨ ਦਾ, ਉਹਨਾਂ ਦੇ ਉੱਤੇ ਵੀ ਵਿਚਾਰ ਹੋਏਗਾ। ਸ਼ਾਇਦ ਜਿਹੜਾ ਹੁਣ ਹਰਮੋਹਨ ਕੌਰ ਨੂੰ ਸ਼ੋ ਕਾਜ਼ ਨੋਟਿਸ ਦਿੱਤਾ ਗਿਆ ਹੈ, ਇਸ ਤੇ ਵੀ ਚਰਚਾ ਹੋਵੇ। ਇਹ ਸਾਰੇ ਮੁੱਦੇ ਹੁਣ 21 ਨਵੰਬਰ ਤੇ ਜਾ ਪਏ ਨੇ, ਉਦੋਂ ਇਹਨਾਂ ਦੇ ਉੱਤੇ ਕੋਈ ਨਾ ਕੋਈ ਫੈਸਲਾ ਲਿਆ ਜਾਏਗਾ। ਪਰ ਜਿਹੜੇ ਇੰਜੀਨੀਅਰ ਨੇ ਉਹ ਕਹਿ ਰਹੇ ਹਨ ਕਿ ਡਰ ਤੇ ਸਹਿਮ ਦਾ ਮਾਹੌਲ ਬਣਾਇਆ ਜਾ ਰਿਹਾ ਹੈ, ਜਾਣਬੁੱਝ ਕੇ ਅਜਿਹਾ ਕੀਤਾ ਜਾ ਰਿਹਾ ਹੈ ਕਿਉਂਕਿ ਸਾਡੀ ਐਸੋਸੀਏਸ਼ਨ ਜਾਂ ਜਿੰਨੇ ਮੁਲਾਜ਼ਮ ਨੇ ਉਹ ਸਰਕਾਰ ਦੀਆਂ ਨੀਤੀਆਂ ਦਾ ਵਿਰੋਧ ਕਰ ਰਹੇ ਨੇ। ਪੰਜਾਬ ਸਰਕਾਰ ਜੋ ਬਿਜਲੀ ਬੋਰਡ ਦੀਆਂ ਜ਼ਮੀਨਾਂ ਵੇਚਣ ਦੀ ਤਿਆਰੀ ਕਰ ਰਹੀ ਹੈ, ਉਹਨਾਂ ਵਾਸਤੇ ਕੰਮ ਵੀ ਸ਼ੁਰੂ ਕਰ ਦਿੱਤਾ ਗਿਆ, ਟੈਂਡਰ ਮੰਗ ਲਏ ਗਏ ਨੇ। ਉਹ ਜ਼ਮੀਨਾਂ ਦੀ ਵਿਕਰੀ ਦੇ ਅਸੀਂ ਸਾਰੇ ਖਿਲਾਫ ਹਾਂ। ਇਸ ਕਰਕੇ ਸਾਡੇ ਤੇ ਦਬਾਅ ਬਣਾਇਆ ਜਾ ਰਿਹਾ ਹੈ, ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਹੈ ਤਾਂ ਕਿ ਅਸੀਂ ਵਿਰੋਧ ਨਾ ਕਰੀਏ, ਕੁਸਕੀਏ ਨਾ, ਸਰਕਾਰ ਆਪਣੀ ਮਨਮਰਜ਼ੀ ਦੇ ਨਾਲ ਫੈਸਲੇ ਲਈ ਜਾਵੇ। ਇਸ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਲੇਕਿਨ ਉਹ ਜਿੰਨੇ ਦੋਸ਼ ਲਗਾਏ ਗਏ ਨੇ ਉਹਨਾਂ ਦਾ ਜਵਾਬ ਦੇਣ ਦੇ ਵਿੱਚ ਵੀ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕੇ। ਜਿਵੇਂ ਇਸ ਸ਼ੋ ਕਾਜ਼ ਨੋਟਿਸ ਦੇ ਵਿੱਚ ਵੀ ਜੋ ਦੋਸ਼ ਲਾਏ ਗਏ ਨੇ ਕਿ ਜਦੋਂ ਇੱਕ ਅਹਿਮ ਮੌਕਾ ਸੀ, ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣੀ ਸੀ, ਉਦੋਂ ਜਿਹੜਾ ਅਫਸਰ, ਜ਼ਿੰਮੇਵਾਰ ਅਫਸਰ ਹੈ, ਜਿਸ ਨੇ ਜਵਾਬ ਤਿਆਰ ਕਰਨ ਦੇ ਵਿੱਚ ਮਦਦ ਕਰਨੀ ਸੀ, ਜਿਸ ਨੇ ਤਕਨੀਕੀ ਪਹਿਲੂ ਰੱਖਣੇ ਸੀ, ਤਕਨੀਕੀ ਪੱਖ ਰੱਖਣੇ ਸੀ, ਉਹੀ ਜੇ ਗੈਰ ਹਾਜ਼ਰ ਹੈ, ਉਹੀ ਮੀਟਿੰਗਾਂ ਦੇ ਵਿੱਚ ਸ਼ਾਮਿਲ ਨਹੀਂ ਹੋ ਰਿਹਾ, ਮਨਜ਼ੂਰੀ ਤੋਂ ਬਿਨਾਂ ਹੀ ਛੁੱਟੀ ਤੇ ਚਲਿਆ ਜਾਂਦਾ ਹੈ। ਇੱਕ ਵਾਰ ਪਹਿਲਾਂ ਉਹਦੀ ਛੁੱਟੀ ਦੀ ਅਰਜ਼ੀ ਖਾਰਜ ਕੀਤੀ ਜਾਂਦੀ ਹੈ, ਮਨਜ਼ੂਰ ਨਹੀਂ ਕੀਤੀ ਜਾਂਦੀ, ਇਸ ਦੇ ਬਾਵਜੂਦ ਉਹ ਛੁੱਟੀ ਤੇ ਚਲਿਆ ਜਾਂਦਾ ਹੈ। ਇੱਕ ਦਿਨ ਪਹਿਲਾਂ ਜਦੋਂ ਉਹ ਹਾਜ਼ਰ ਸੀ, ਉਦੋਂ ਮੀਟਿੰਗ ਤੇ ਸ਼ਾਮਲ ਨਹੀਂ ਹੁੰਦਾ, ਜਿਹੜੀ ਵਕੀਲਾਂ ਦੇ ਨਾਲ ਮੀਟਿੰਗ ਹੋਣੀ ਸੀ ਉਸ ਦਾ ਹਿੱਸਾ ਨਹੀਂ ਬਣਦਾ। ਇਹਨਾਂ ਸਾਰੀਆਂ ਚੀਜ਼ਾਂ ਦਾ ਜਵਾਬ ਨਹੀਂ ਦਿੱਤਾ ਗਿਆ, ਬਲਕਿ ਇੱਕ ਤਕਨੀਕੀ ਪਹਿਲੂ ਫੜ ਕੇ ਕਿ ਇਹ ਨੋਟਿਸ ਜੋ ਜਾਰੀ ਕੀਤਾ ਗਿਆ ਹੈ, ਇਹ ਗਲਤ ਬੰਦੇ ਨੇ ਜਾਰੀ ਕੀਤਾ ਗਿਆ ਹੈ। ਤੁਸੀਂ ਐਡਾ ਵੱਡਾ ਵਿਰੋਧ ਪ੍ਰਦਰਸ਼ਨ ਕਰਦੇ ਹੋ, ਉਸ ਵਿਰੋਧ ਪ੍ਰਦਰਸ਼ਨ ਕਰਨ ਦੀ ਬਜਾਏ ਇਸ ਸ਼ੋਅ ਕਾਜ਼ ਨੋਟਿਸ ਦਾ ਜਵਾਬ ਦਿੱਤਾ ਜਾ ਸਕਦਾ ਸੀ। ਜੇ ਕੋਈ ਤਕਨੀਕੀ ਪ੍ਰੋਬਲਮ ਸੀ ਤਾਂ ਉਹਨੂੰ ਵੀ ਵਿਭਾਗ ਦੇ ਵਿੱਚ ਹੀ ਚੈਲੰਜ ਕੀਤਾ ਜਾ ਸਕਦਾ ਸੀ। ਕੋਈ ਐਡਾ ਵੱਡਾ ਮਸਲਾ ਨਹੀਂ ਸੀ ਜਿਹਦੇ ਪਿੱਛੇ ਹੜਤਾਲ ਕਰਨੀ ਪਵੇ। ਇਸ ਤੋਂ ਪਹਿਲਾਂ ਜਿਹੜੇ ਦੋ ਮਾਮਲਿਆਂ ਦੀ ਗੱਲ ਕੀਤੀ ਹੈ, ਉਸ ਦੇ ਵਿੱਚ ਵੀ ਕੋਈ ਬਹੁਤਾ ਤਸੱਲੀ ਬਖਸ਼ ਜਵਾਬ ਇਹਨਾਂ ਜਥੇਬੰਦੀਆਂ ਵੱਲੋਂ ਨਹੀਂ ਦਿੱਤਾ ਗਿਆ ਕਿ ਬਿਜਲੀ ਮਹਿੰਗੀ ਕਿਉਂ ਬਣ ਰਹੀ ਹੈ, ਜਦੋਂ ਕੋਲੇ ਦੀ ਖਦਾਨ ਸਰਕਾਰ ਦੀ ਆਪਣੀ ਹੈ, ਫੇਰ ਵੀ ਬਿਜਲੀ ਮਹਿੰਗੀ ਕਿਉਂ ਪੈ ਰਹੀ ਹੈ ਸਰਕਾਰ ਨੂੰ। ਇਸ ਦੀ ਜਵਾਬਦੇਹੀ ਤਾਂ ਕਿਤੇ ਨਾ ਕਿਤੇ ਇਹਨਾਂ ਕਰਮਚਾਰੀਆਂ ਦੀ ਬਣਦੀ ਹੈ, ਪਰ ਉਹ ਜਵਾਬ ਤਸੱਲੀ ਬਖਸ਼ ਨਹੀਂ ਦਿੱਤੇ ਗਏ, ਸਗੋਂ ਇਸ ਨੂੰ ਜ਼ਮੀਨਾਂ ਵੇਚਣ ਦੇ ਮਾਮਲੇ ਦੇ ਨਾਲ ਜੋੜ ਕੇ ਦੇਖਿਆ। ਹੁਣ ਇੱਕ ਪਾਸੇ ਤਾਂ ਸਰਕਾਰੀ ਨੌਕਰੀਆਂ ਦੇ ਲਈ ਮਾਰੋ ਮਾਰ ਹੈ, ਹਰ ਰੋਜ਼ ਅਸੀਂ ਇਸ ਗੱਲ ਦਾ ਜ਼ਿਕਰ ਸੁਣਦੇ ਹਾਂ ਕਿ ਬੇਰੁਜ਼ਗਾਰੀ ਬਹੁਤ ਵੱਧ ਗਈ ਹੈ, ਸਰਕਾਰੀ ਨੌਕਰੀਆਂ ਛੱਡੋ, ਪ੍ਰਾਈਵੇਟ ਨੌਕਰੀਆਂ ਵੀ ਨਹੀਂ, ਨੌਜਵਾਨ ਕੀ ਕਰਨ। ਉੱਥੇ ਸਰਕਾਰੀ ਨੌਕਰੀਆਂ ਦੇ ਪਿੱਛੇ ਮਾਰੋ ਮਾਰ ਹੈ। ਇਹ ਕਿਹਾ ਜਾਂਦਾ ਹੈ ਕਿ ਬਿਨਾਂ ਕਰੋੜਾਂ ਰੁਪਏ ਖਰਚੇ ਜਾਂ ਲੱਖਾਂ ਰੁਪਏ ਦੀ ਰਿਸ਼ਵਤ ਦਿੱਤੇ ਤੋਂ ਬਿਨਾਂ ਕੋਈ ਵੀ ਸਰਕਾਰੀ ਨੌਕਰੀ ਨਹੀਂ ਮਿਲਦੀ। ਉੱਥੇ ਹੀ ਜਿਨ੍ਹਾਂ ਨੂੰ ਇਹ ਨੌਕਰੀਆਂ ਮਿਲੀਆਂ ਹੋਈਆਂ ਨੇ, ਜਿਨ੍ਹਾਂ ਦੀ ਲੱਖਾਂ ਰੁਪਏ ਦੀ ਤਨਖਾਹ ਹੈ, ਉਹ ਆਪਣੇ ਹੱਕਾਂ ਦੀ ਗੱਲ ਤਾਂ ਹਮੇਸ਼ਾ ਕਰਦੇ ਨੇ, ਆਪਣੀ ਜ਼ਿੰਮੇਵਾਰੀਆਂ ਦੀ ਗੱਲ ਕਦੇ ਨਹੀਂ ਕਰਦੇ। ਜੋ ਉਹਨਾਂ ਦੀ ਜਵਾਬਦੇਹੀ ਸਰਕਾਰ ਦੇ ਪ੍ਰਤੀ ਹੈ ਜਾਂ ਲੋਕਾਂ ਦੇ ਪ੍ਰਤੀ ਹੈ, ਉਸ ਜ਼ਿੰਮੇਵਾਰੀ ਦੀ ਗੱਲ ਕਦੇ ਨਹੀਂ ਕੀਤੀ ਜਾਂਦੀ। ਸਗੋਂ ਇਹ ਕਿਹਾ ਜਾਂਦਾ ਹੈ ਕਿ ਸਾਡੇ ਨਾਲ ਧੱਕਾ ਕੀਤਾ ਗਿਆ, ਕੋਈ ਨਾ ਕੋਈ ਬਹਾਨੇ ਤੇ 1 ਮਿੰਟ ਦੇ ਵਿੱਚ ਹੀ ਪੈਨ ਛੱਡ ਕੇ, ਕੰਮ ਛੱਡ ਕੇ ਹੜਤਾਲ ਤੇ ਚਲੇ ਜਾਂਦੇ। ਔਰ ਇਹ ਸਿਰਫ ਬਿਜਲੀ ਬੋਰਡ ਦੇ ਵਿੱਚ ਨਹੀਂ ਹੁੰਦਾ, ਆਏ ਦਿਨ ਅਸੀਂ ਸੁਣਦੇ ਹਾਂ, ਕਦੇ ਪਟਵਾਰੀ ਹੜਤਾਲ ਤੇ ਚਲੇ ਗਏ, ਕਦੇ ਤਹਿਸੀਲਦਾਰ ਹੜਤਾਲ ਤੇ ਚਲੇ ਜਾਂਦੇ ਨੇ, ਕਦੇ ਡਾਕਟਰ ਹੜਤਾਲ ਤੇ ਚਲੇ ਜਾਂਦੇ ਨੇ, ਕਦੇ ਨਰਸਾਂ ਹੜਤਾਲ ਤੇ ਚਲੀਆਂ ਜਾਂਦੀਆਂ ਨੇ, ਕਦੇ ਬੱਸ ਡਰਾਈਵਰ ਹੜਤਾਲ ਤੇ, ਕਦੇ ਕੰਡਕਟਰ ਹੜਤਾਲ ਤੇ। ਹਰ ਵੇਲੇ ਕੋਈ ਨਾ ਕੋਈ ਮਹਿਕਮਾ ਕਿਸੇ ਨਾ ਕਿਸੇ ਵਿਰੋਧ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੁੰਦਾ ਹੈ, ਕਿਸੇ ਨਾ ਕਿਸੇ ਮਹਿਕਮੇ ਵੱਲੋਂ ਕੰਮਕਾਜ ਠੱਪ ਕਰਕੇ ਹੜਤਾਲ ਕਰ ਦਿੱਤੀ ਜਾਂਦੀ ਹੈ। ਕੋਈ ਇਹ ਨਹੀਂ ਸੋਚਦਾ ਕਿ ਇਸ ਹੜਤਾਲਾਂ ਦਾ, ਇਸ ਧਰਨਿਆਂ ਦਾ ਲੋਕਾਂ ਦੇ ਉੱਤੇ ਕੀ ਅਸਰ ਪੈ ਰਿਹਾ ਹੈ, ਉਹਨਾਂ ਦੇ ਕੰਮ ਕਿਉਂ ਰੁਕੇ ਹੋਏ ਨੇ, ਉਹਨਾਂ ਦਾ ਇਸ ਸਾਰੇ ਕੰਮਕਾਜ ਦੇ ਵਿੱਚ, ਇਹਨਾਂ ਨੀਤੀਆਂ ਬਣਾਉਣ ਦੇ ਵਿੱਚ ਕੀ ਦੋਸ਼ ਹੈ, ਉਹਨਾਂ ਦੇ ਕੰਮ ਕਿਉਂ ਨਹੀਂ ਕੀਤੇ ਜਾਂਦੇ। ਜੋ ਤਨਖਾਹਾਂ ਤੁਹਾਨੂੰ ਲੋਕਾਂ ਦੇ ਟੈਕਸ ਦੇ ਪੈਸੇ ਨੂੰ ਇਕੱਠਾ ਕਰਕੇ ਦਿੱਤੀਆਂ ਜਾਂਦੀਆਂ ਨੇ, ਉਹ ਤਨਖਾਹਾਂ ਤਾਂ ਤੁਸੀਂ ਲੈ ਰਹੇ ਹੋ, ਤਨਖਾਹਾਂ ਨਹੀਂ ਇੱਕ ਦਿਨ ਵੀ ਛੱਡੀਆਂ ਜਾਂਦੀਆਂ, ਲੇਕਿਨ ਉਹਨਾਂ ਦਾ ਕੰਮਕਾਜ ਬੰਦ ਕਰ ਦਿੱਤਾ ਜਾਂਦਾ ਹੈ। ਇਹ ਕਿੰਨਾ ਕੁ ਜਾਇਜ਼ ਹੈ?
ਇਹ ਵੀ ਕਈ ਵਾਰ ਦੇਖਿਆ ਗਿਆ ਹੈ ਕਿ ਕਿਸੇ ਵੀ ਮਹਿਕਮੇ ਦੇ ਵਿੱਚ ਜਦੋਂ ਕਿਸੇ ਅਧਿਕਾਰੀ ਦੇ ਉੱਤੇ, ਕਿਸੇ ਅਫਸਰ ਦੇ ਉੱਤੇ ਐਕਸ਼ਨ ਹੁੰਦਾ ਹੈ ਤਾਂ ਫਟਾਫਟ ਇਹ ਐਸੋਸੀਏਸ਼ਨਾਂ, ਇਹ ਜਥੇਬੰਦੀਆਂ ਜੋ ਇਹਨਾਂ ਨੇ ਬਣਾਈਆਂ ਹੁੰਦੀਆਂ ਨੇ, ਉਹ ਕੰਮ ਛੱਡ ਦਿੰਦੀਆਂ ਨੇ, ਉਹ ਹੜਤਾਲ ਤੇ ਚਲੀਆਂ ਜਾਂਦੀਆਂ ਨੇ ਕਿ ਪਹਿਲਾਂ ਸਾਡੇ ਸਾਥੀ ਦੇ ਖਿਲਾਫ ਜੋ ਤੁਸੀਂ ਐਕਸ਼ਨ ਲੈ ਰਹੇ ਹੋ ਉਸ ਤੋਂ ਵਾਪਸ ਹੋਵੋ, ਐਕਸ਼ਨ ਨਾ ਲਓ, ਐਕਸ਼ਨ ਬੰਦ ਕਰੋ, ਕਾਰਵਾਈ ਨਾ ਕਰੋ, ਫੇਰ ਹੀ ਅਸੀਂ ਕੰਮ ਤੇ ਵਾਪਸ ਆਵਾਂਗੇ। ਇਸ ਦਾ ਮਤਲਬ ਕਿ ਇਹ ਸਮਝਿਆ ਜਾਵੇ ਕਿ ਇਹ ਅਧਿਕਾਰੀ ਜੋ ਮਰਜ਼ੀ ਕਰਨ, ਆਪਣੀ ਮਨਮਰਜ਼ੀ ਕਰਨ, ਰਿਸ਼ਵਤ ਲੈਣ ਨਾ ਲੈਣ, ਲੋਕਾਂ ਦੇ ਕੰਮ ਕਰਨ ਨਾ ਕਰਨ, ਆਪਣੀ ਮਨਮਰਜ਼ੀ ਦੇ ਨਾਲ ਡਿਊਟੀ ਤੇ ਆਉਣ ਜਾਂ ਨਾ ਆਉਣ, ਤੇ ਸਰਕਾਰ ਚੁੱਪਚਾਪ ਮੂਕ ਦਰਸ਼ਕ ਬਣ ਕੇ ਦੇਖੀ ਰਹੇ, ਕੋਈ ਐਕਸ਼ਨ ਨਾ ਲਵੇ। ਇਹ ਜਿਹੜੇ ਸਰਕਾਰੀ ਮੁਲਾਜ਼ਮ ਨੇ, ਇਹ ਕਿਸੇ ਪ੍ਰਤੀ ਵੀ ਜਵਾਬਦੇਹੀ ਨਹੀਂ। ਨਾ ਇਹ ਆਪਣੇ ਵਿਭਾਗ ਦੇ ਰੂਲ ਐਂਡ ਰੈਗੂਲੇਸ਼ਨ ਦੇ ਨਿਯਮ ਕਾਨੂੰਨ ਦੇ ਜਵਾਬਦੇਹ ਨੇ, ਨਾ ਇਹ ਸਰਕਾਰ ਪ੍ਰਤੀ ਜਵਾਬਦੇਹ ਨੇ ਔਰ ਨਾ ਹੀ ਇਹ ਲੋਕਾਂ ਪ੍ਰਤੀ ਜਵਾਬਦੇਹ ਨੇ। ਕੀ ਇਸ ਤਰ੍ਹਾਂ ਦੀ ਖੁੱਲ੍ਹੀ ਲਗਾਮ ਇਹਨਾਂ ਨੂੰ ਦੇ ਦੇਣੀ ਚਾਹੀਦੀ ਹੈ ਕਿ ਇਹ ਆਪਣੀ ਮਨਮਰਜ਼ੀ ਦੇ ਨਾਲ ਜਦੋਂ ਮਰਜ਼ੀ ਆਉਣ, ਜਦੋਂ ਮਰਜ਼ੀ ਜਾਣ, ਕੰਮ ਕਰਨ ਜਾਂ ਨਾ ਕਰਨ, ਇਹਨਾਂ ਨੂੰ ਸਮੇਂ ਸਿਰ ਇਹਨਾਂ ਦੀ ਤਨਖਾਹ, ਇਹਨਾਂ ਦੇ ਭੱਤੇ, ਡੀਅਰਨੈਸ ਅਲਾਉਂਸ ਸਭ ਕੁਝ ਮਿਲਦਾ ਰਹੇ, ਕੰਮ ਬਾਰੇ ਨਾ ਪੁੱਛਿਆ ਜਾਵੇ, ਜਵਾਬਦੇਹੀ ਨਾ ਤੈਅ ਹੋਵੇ? ਇੱਥੇ ਇਹ ਨਹੀਂ ਕਿ ਸਰਕਾਰਾਂ ਨੂੰ ਕਲੀਨ ਚਿੱਟ ਦੇ ਦਿੱਤੀ ਜਾਂਦੀ ਹੈ, ਸਰਕਾਰਾਂ ਨੂੰ ਜੋ ਮਰਜ਼ੀ ਨੀਤੀ ਬਣਾਉਣ ਦੀ ਇਜਾਜ਼ਤ ਹੋਣੀ ਚਾਹੀਦੀ ਹੈ, ਉਸ ਦਾ ਵਿਰੋਧ ਨਹੀਂ ਹੋਣਾ ਚਾਹੀਦਾ। ਸਰਕਾਰਾਂ ਦੀਆਂ ਨੀਤੀਆਂ ਦਾ ਵਿਰੋਧ ਪੈਰ-ਪੈਰ ਤੇ ਹੋ ਰਿਹਾ ਹੈ। ਉਹਦੇ ਲਈ ਬਾਕੀ ਸਿਆਸੀ ਪਾਰਟੀਆਂ ਨੇ, ਸਿਆਸੀ ਆਗੂ ਹਨ, ਲੋਕ ਖੁਦ ਜਿਹੜੀ ਨੀਤੀ ਉਹਨਾਂ ਨੂੰ ਸਰਕਾਰ ਦੀ ਚੰਗੀ ਨਹੀਂ ਲੱਗਦੀ ਉਸ ਦਾ ਵਿਰੋਧ ਕਰਦੇ ਨੇ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪੱਤਰਕਾਰ ਬੈਠੇ ਨੇ, ਬੁੱਧੀਜੀਵੀ ਬੈਠੇ ਨੇ, ਜਿਹੜੇ ਹਰ ਰੋਜ਼ ਸਰਕਾਰ ਨੂੰ ਕੋਸਦੇ ਨੇ, ਸਰਕਾਰ ਦੇ ਕੰਮਕਾਜ ਦੇ ਵਿੱਚ ਨੁਕਸ ਕੱਢਦੇ ਨੇ ਕਿ ਕਿੱਥੇ ਸਰਕਾਰ ਗਲਤ ਜਾ ਰਹੀ ਹੈ। ਉਹਨਾਂ ਨੂੰ ਅਕਾਊਂਟੇਬਲ ਠਹਿਰਾਇਆ ਜਾਂਦਾ ਹੈ, ਜ਼ਿੰਮੇਵਾਰ ਠਹਿਰਾਉਣ ਦੀ ਹਰ ਕੋਸ਼ਿਸ਼ ਹੁੰਦੀ ਹੈ। ਹੁਣ ਤਾਂ ਪੈਰ-ਪੈਰ ਤੇ ਕਿਸਾਨ ਜਥੇਬੰਦੀਆਂ ਵੀ ਸਰਕਾਰ ਦਾ ਵਿਰੋਧ ਕਰ ਰਹੀਆਂ ਹਨ। ਕੋਈ ਨੀਤੀ, ਕੋਈ ਆਦੇਸ਼, ਕੋਈ ਆਰਡਰ ਹੋਵੇ, ਨਾਲ ਦੀ ਨਾਲ ਉਸ ਦੇ ਉੱਪਰ ਕਿਸੇ ਨਾ ਕਿਸੇ ਦਾ ਪ੍ਰਤੀਕਰਮ ਆ ਜਾਂਦਾ ਹੈ, ਬਿਆਨ ਆ ਜਾਂਦਾ ਹੈ, ਵਿਰੋਧ ਸ਼ੁਰੂ ਹੋ ਜਾਂਦਾ ਹੈ। ਫਿਰ ਇਹ ਮੁਲਾਜ਼ਮ ਆਪਣਾ ਕੰਮ ਛੱਡ ਕੇ ਉਹਨਾਂ ਪ੍ਰਦਰਸ਼ਨਾਂ ਦਾ ਹਿੱਸਾ ਕਿਉਂ ਬਣ ਰਹੇ ਨੇ, ਜਾਂ ਇਹ ਕਹਿ ਲਓ ਆਪਣੇ ਕੰਮ ਪ੍ਰਤੀ ਜੋ ਜਵਾਬਦੇਹੀ ਹੈ ਉਸ ਨੂੰ ਇਹ ਸਰਕਾਰ ਦੇ ਖਿਲਾਫ ਵਿਰੋਧ ਦੇ ਵਿੱਚ ਜੋੜ ਕੇ ਉਸ ਦੀ ਆੜ ਦੇ ਵਿੱਚ ਕੰਮ ਕਰਨ ਤੋਂ ਕਿਉਂ ਬਚ ਰਹੇ ਨੇ? ਅਜਿਹਾ ਕਿਉਂ ਹੋ ਰਿਹਾ ਹੈ? ਕਿਤੇ ਨਾ ਕਿਤੇ ਕੀ ਇਹਨਾਂ ਦੀ ਜਵਾਬਦੇਹੀ ਤੈਅ ਨਹੀਂ ਹੋਣੀ ਚਾਹੀਦੀ? ਸਰਕਾਰ ਦੀ ਜਵਾਬਦੇਹੀ ਹੋਣੀ ਚਾਹੀਦੀ ਹੈ। ਜੇ ਸਰਕਾਰ ਗਲਤ ਕਰਦੀ ਹੈ ਤਾਂ ਉਸ ਨੂੰ ਅਦਾਲਤਾਂ ਦੇ ਵਿੱਚ ਚੈਲੰਜ ਕੀਤਾ ਜਾ ਸਕਦਾ ਹੈ। ਇਹਨਾਂ ਵਿਭਾਗਾਂ ਦੇ ਵਿੱਚ ਵੀ ਇੰਟਰਨਲ ਮਕੈਨਿਜ਼ਮ ਬਣੇ ਹੋਏ ਨੇ। ਤੁਸੀਂ ਫਾਈਲਾਂ ਦੇ ਉੱਤੇ ਨੋਟ ਦੇ ਸਕਦੇ ਹੋ ਕਿ ਅਸੀਂ ਵਿਰੋਧ ਕਰਦੇ ਹਾਂ ਇਸ ਫੈਸਲੇ ਦਾ, ਇਹਦੇ ਵਿੱਚ ਆਹ ਖਾਮੀਆਂ ਨੇ, ਆਹ ਗਲਤੀਆਂ ਨੇ, ਲੋਕਾਂ ਨੂੰ ਇਸ ਦਾ ਕੀ ਨੁਕਸਾਨ ਹੋਏਗਾ। ਤੁਸੀਂ ਪੈਨ ਦੀ ਤਾਕਤ ਵਰਤ ਕੇ ਸਰਕਾਰ ਨੂੰ ਗੋਡਿਆਂ ਭਾਰ ਲਿਆ ਸਕਦੇ ਹੋ, ਫਾਈਲਾਂ ਦੇ ਉੱਤੇ ਨੋਟਿੰਗਸ ਦੇ ਸਕਦੇ ਹੋ, ਸਰਕਾਰ ਦੀ ਹਰ ਗਲਤ ਨੀਤੀ ਦਾ ਕਾਗਜ਼ ਦੇ ਉੱਤੇ ਜਵਾਬ ਦੇ ਸਕਦੇ ਹੋ। ਪਰ ਉਹ ਸਭ ਕੁਝ ਕਰਨ ਦੀ ਬਜਾਏ ਤੁਸੀਂ ਸੜਕਾਂ ਤੇ ਉਤਰਨਾ, ਵਿਰੋਧ ਕਰਨਾ, ਕੰਮਕਾਜ ਠੱਪ ਕਰਨਾ ਹੀ ਕਿਉਂ ਚੁਣਦੇ ਹੋ?
ਕਦੇ ਇਹਨਾਂ ਪੜ੍ਹੇ ਲਿਖੇ ਸਰਕਾਰੀ ਅਧਿਕਾਰੀਆਂ ਨੂੰ ਇਹਨਾਂ ਗੱਲਾਂ ਦਾ ਜਵਾਬ ਵੀ ਦੇਣਾ ਚਾਹੀਦਾ ਹੈ। ਸੋ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਰਕਾਰੀ ਕਰਮਚਾਰੀ ਥੋੜ੍ਹਾ ਜਵਾਬਦੇਹ ਹੋਣਗੇ ਆਪਣੀਆਂ ਜ਼ਿੰਮੇਵਾਰੀਆਂ ਦੇ ਪ੍ਰਤੀ ਅਤੇ ਲੋਕਾਂ ਦੇ ਪ੍ਰਤੀ। ਲੋਕ ਜਦੋਂ ਘਰ ਤੋਂ ਨਿਕਲਦੇ ਨੇ, ਉਹਨਾਂ ਨੂੰ ਹਰ ਰੋਜ਼ ਇਹ ਸੋਚਣ ਦੇ ਲਈ ਮਜਬੂਰ ਹੋਣਾ ਪੈਂਦਾ ਹੈ ਕਿ ਕੀ ਉਹ ਬਿਨਾਂ ਕਿਸੇ ਵਿਘਨ ਦੇ, ਬਿਨਾਂ ਕਿਸੇ ਰੋਕ ਟੋਕ ਦੇ ਟਾਈਮ ਤੇ ਆਪਣੀ ਮੰਜ਼ਿਲ ਤੇ ਪਹੁੰਚ ਜਾਣਗੇ ਜਾਂ ਨਹੀਂ, ਕਿ ਰਸਤੇ ਦੇ ਵਿੱਚ ਉਹਨਾਂ ਨੂੰ ਕੋਈ ਜਾਮ ਦਾ, ਕੋਈ ਧਰਨੇ ਦਾ ਸਾਹਮਣਾ ਤਾਂ ਨਹੀਂ ਕਰਨਾ ਪਏਗਾ। ਜਦੋਂ ਕਿਸੇ ਉਹ ਸਰਕਾਰੀ ਦਫ਼ਤਰ ਜਾਂਦੇ ਨੇ ਕੋਈ ਸ਼ਿਕਾਇਤ ਲੈ ਕੇ ਜਾਂ ਕੰਮ ਲੈ ਕੇ, ਉਹਨਾਂ ਦੀ ਸੁਣਵਾਈ ਹੋਏਗੀ, ਉਹਨਾਂ ਨੂੰ ਬਰੰਗ ਲਿਫਾਫੇ ਵਾਂਗੂ ਨਾ ਮੁੜਨਾ ਪਵੇ, ਕਿਉਂਕਿ ਉੱਥੋਂ ਦੇ ਕਰਮਚਾਰੀ ਹੜਤਾਲ ਤੇ ਨੇ, ਉਹਨਾਂ ਨੇ ਕੰਮ ਬੰਦ ਕੀਤਾ ਹੋਇਆ ਹੈ। ਅਕਸਰ ਹੀ ਤੁਸੀਂ ਕੋਈ ਵੀ ਕੰਮਕਾਰ ਕਰਨ ਦਾ ਸੋਚਦੇ ਹੋ ਜਾਂ ਸਵੇਰੇ ਘਰੋਂ ਨਿਕਲਣ ਦੀ ਸੋਚਦੇ ਹੋ, ਤੁਹਾਡੇ ਦਿਮਾਗ ਦੇ ਵਿੱਚ ਇਹ ਟੈਨਸ਼ਨ ਹੁੰਦੀ ਹੈ ਕਿ ਰਸਤੇ ਦੇ ਵਿੱਚ ਕੋਈ ਰੁਕਾਵਟ ਤਾਂ ਨਹੀਂ ਆਏਗੀ, ਕੋਈ ਵਿਰੋਧ ਪ੍ਰਦਰਸ਼ਨ ਤਾਂ ਨਹੀਂ ਹੋਏਗਾ, ਮੈਂ ਸੁੱਖੀ ਸਾਂਦੀ ਆਪਣਾ ਕੰਮ ਕਰਕੇ ਵਾਪਸ ਆ ਜਾਵਾਂਗਾ ਜਾਂ ਨਹੀਂ, ਜਾਂ ਮੈਂ ਆਪਣੇ ਕੰਮ ਕਰਨ ਦੇ ਵਿੱਚ ਸਫਲ ਹੋ ਪਾਵਾਂਗਾ ਜਾਂ ਨਹੀਂ। ਇਹ ਮਾਹੌਲ ਬਦਲਣਾ ਚਾਹੀਦਾ ਹੈ। ਇਹਦੇ ਲਈ ਸਰਕਾਰ ਤਾਂ ਜ਼ਿੰਮੇਵਾਰ ਹੈ ਹੀ, ਪਰ ਕਿਤੇ ਨਾ ਕਿਤੇ ਇਹ ਸਰਕਾਰੀ ਕਰਮਚਾਰੀ ਵੀ ਜ਼ਿੰਮੇਵਾਰ ਨੇ, ਜੋ ਹੱਕਾਂ ਦੀ ਗੱਲ ਤਾਂ ਕਰਦੇ ਨੇ ਪਰ ਜ਼ਿੰਮੇਵਾਰੀਆਂ ਦੀ ਨਹੀਂ। ਸੋ ਉਮੀਦ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਧਰਨੇ ਪ੍ਰਦਰਸ਼ਨ, ਇਹ ਵਿਰੋਧ, ਇਹ ਹੜਤਾਲਾਂ, ਇਹਨਾਂ ਦੇ ਵਿੱਚ ਕੁਝ ਕਮੀ ਆਵੇਗੀ। ਸਿਰਫ ਤੇ ਸਿਰਫ ਕਿਸੇ ਵਾਜਿਬ ਗੱਲ ਦੇ ਉੱਤੇ ਹੀ ਕੋਈ ਵਿਰੋਧ ਹੋਵੇਗਾ, ਤੇ ਜੇ ਵਿਰੋਧ ਹੋਵੇਗਾ ਵੀ, ਉਸ ਦਾ ਢੰਗ ਤਰੀਕਾ ਅਜਿਹਾ ਹੋਵੇਗਾ ਕਿ ਲੋਕਾਂ ਨੂੰ ਉਸ ਦੀ ਪਰੇਸ਼ਾਨੀ ਨਾ ਉਠਾਉਣੀ ਪਵੇ, ਲੋਕ ਨਿਰਵਿਘਨ ਆਪਣੇ ਕੰਮ ਕਰ ਸਕਣ। ਇਸੇ ਉਮੀਦ ਦੇ ਨਾਲ ਹੀ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।